ਗਰੀਬ ਦਲਿਤਾਂ ਦੀ ਜ਼ਮੀਨ ਛੁੱਟੀ ਹੈ, ਉਹਨਾਂ ਨੂੰ ਠੇਕਾ ਮਿਲਣ ਲੱਗ ਗਿਆ। ਸੋ ਵੀਰੋ, ਆਓ ਇਕੱਠੇ ਹੋ ਕੇ ਆਪਾਂ 1 ਜੂਨ ਨੂੰ ਇਤਿਹਾਸ ਬਦਲ ਦਈਏ। ਇਸ ਵਾਰ ਅੰਮ੍ਰਿਤਸਰ ਵੱਲੋਂ ਖਬਰਾਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਣ, ਇਹੀ ਉਮੀਦ ਕਰਦੇ ਹਾਂ। ਤਿਆਰ ਹੋ? ਇਨਕਲਾਬ! ਬੋਲੇ ਸੋ ਨਿਹਾਲ।
ਆਪਾਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ, ਇਹ ਰਾਜਾਸਾਂਸੀ ਹਲਕਾ ਮਾਨ ਸਾਹਿਬ, ਚੋਗਾਵਾਂ ਕਸਬਾ ਹੈ। ਇੱਥੇ ਤੁਹਾਡੇ ਆਉਣ ਤੇ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ ਔਰ ਬਾਰਡਰ ਦੇ ਲੋਕ ਨੇ ਸਾਰੇ, ਔਰ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅੰਮ੍ਰਿਤਸਰ ਦੀ ਸੀਟ ਜਿੱਤ ਕੇ ਤੁਹਾਡੀ ਝੋਲੀ ਪਾਵਾਂਗੇ, ਤੁਹਾਡਾ ਸਿਰ ਜਿਹੜਾ ਉਹ ਉੱਚਾ ਕਰਾਂਗੇ। ਦੇਖੋ, ਇਹ ਸਾਰੇ ਬਾਰਡਰ ਦੇ ਲੋਕ ਨੇ, ਜਦੋਂ ਆਪਾਂ ਵੜ ਗਏ, ਤੁਹਾਨੂੰ ਨਾਲ ਲੈ ਕੇ ਬਾਰਡਰ ਦੇ ਬਹੁਤ ਸਾਰੇ ਮਸਲੇ ਆ ਜਿਹੜੇ ਆਪਾਂ ਇਹਨਾਂ ਲੋਕਾਂ ਨਾਲ ਬੈਠ ਕੇ ਹੱਲ ਕਰਦੇ ਆ। ਮੈਂ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਸਿਖਰ ਦੁਪਹਿਰੇ ਜਿਹੜਾ ਟਾਈਮ ਕੱਢਿਆ। ਬਹੁਤ ਬਹੁਤ ਤੁਹਾਡਾ ਧੰਨਵਾਦ, ਸਾਰੇ ਵਰਕਰਾਂ ਦਾ ਬਹੁਤ ਬਹੁਤ, ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਥੋੜਾ ਅੱਗੇ ਜਾਣਾ।
ਨੂੰ ਦੱਬਣ ਨੂੰ ਫਿਰਦੇ ਸੀ।
ਵੈਰ ਨਹੀਂ। ਹੋਣਗੇ ਕਿ ਫਰਜ਼ ਨਿਭਾਉਣਾ ਏ। ਹੋਣਗੇ ਕਿ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ, ਜਿਤਾਉਣਾ।